ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਆਟੋ ਵਾਲੇ ਦੇ ਵੱਲੋਂ ਦੇਖੋ ਕਿਵੇਂ ਸਕੂਲੀ ਬੱਚਿਆਂ ਦੇ ਨਾਲ, ਦਰਅਸਲ ਉਹਨਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਤਾਂ ਬਿਲਕੁਲ ਜਿੱਥੇ ਪੰਜ ਜਣਿਆਂ ਨੂੰ ਬਿਠਾਉਣ ਦੀ ਜਗ੍ਹਾ ਸੀ, ਦਰਅਸਲ ਆਟੋ ਚਾਲਕ ਉੱਨੀ ਬੱਚਿਆਂ ਨੂੰ ਬਿਠਾ ਕੇ ਸਕੂਲ ਲੈ ਕੇ ਜਾ ਰਿਹਾ ਸੀ। ਤਾਂ ਰਸਤੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਰੋਕਿਆ ਜਾਂਦਾ ਹੈ ਤਾਂ ਉਸ ਨੂੰ ਜਵਾਬ ਉਸ ਤੋਂ ਮੰਗਿਆ ਜਾਂਦਾ ਹੈ ਕਿ ਆਖਿਰਕਾਰ ਜੇਕਰ ਪੰਜ ਬੱਚਿਆਂ ਦੀ ਜਗ੍ਹਾ ਹੈ ਤਾਂ ਤੂੰ ਉੱਨੀ ਬੱਚੇ ਨੇ ਜਿਹੜੇ ਆਟੋ ਦੇ ਵਿੱਚ ਫਿਰ ਕਿਵੇਂ ਬਿਠਾਏ ਨੇ? ਤਾਂ ਜਿਸ ਨੂੰ ਲੈ ਕੇ ਉਸ ਦਾ ਮੋਟਾ ਚਲਾਨ ਵੀ ਕੱਟਿਆ ਜਾਂਦਾ। ਤਾਂ ਉਹ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ ਔਰ ਵੀਡੀਓ ਦੇਖਣ ਤੋਂ ਬਾਅਦ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਸਾਂਝੀ ਕਰਿਓ ਕਿ ਆਖਿਰਕਾਰ ਬੱਚਿਆਂ ਦੇ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਪਿੱਛੇ ਜ਼ਿੰਮੇਵਾਰ ਕੌਣ ਹੈ? ਜੇਕਰ ਕੋਈ ਵੱਡਾ ਹਾਦਸਾ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਮਾਪੇ ਲੈਂਦੇ ਨੇ ਜਾਂ ਫਿਰ ਆਟੋ ਚਾਲਕ।
ਕਿੰਨੇ ਵਾਲਾ ਆਟੋ 'ਚ ਕਿੰਨੇ ਬੈਠਦੇ ਬੱਚੇ? ਕਿੰਨੇ ਵਾਲਾ ਸਵਾਰੀ, ਕਿੰਨਾ ਪਾਸ ਹੈ ਇਹ?
ਸਾਰੇ ਆਪਾਂ ਪਹਿਲੇ ਪੰਜ, ਮੇਰੀ ਤੁਸੀਂ ਆਪੇ ਦੱਸ ਦਿਓ, ਪਹਿਲੇ ਪੰਜ, ਚਾਰ, ਪੰਜ, ਪੰਜ ਛੇ ਵਾਲੇ ਲਈ ਜਾਂਦੇ।
ਪੰਜ ਛੇ ਬੱਚੇ ਪਾਸ। ਕਿੰਨੇ ਸੀਟ ਪਾਸ ਹੈ ਇਹ?
ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ ਚਾਰ, ਤੁਸੀਂ ਦੇਖ ਲਓ ਜੋ।
ਚਾਰ ਹੈ। ਬੱਚੇ ਕਿੰਨੇ ਬਿਠਾਏ ਆ?
ਉਹ ਬੱਚੇ ਸਰ ਜੀ ਹੁਣ
ਗਿਣੋ ਕਿੰਨੇ ਆ? ਨਹੀਂ, ਕਿਉਂ, ਕਿਸ ਗੱਲ ਤੋਂ?
ਜੋ ਗਾਂਵ
ਇਹ ਕੀਮਤੀ ਜਾਨਾਂ ਇਹ, ਮਾਂ ਪਿਓ ਦਾ ਭਵਿੱਖ ਹੈ ਇਹ।
ਤੇ ਗਾਂਵ 'ਚ ਨਹੀਂ, ਉਹ ਤਾਂ ਮੈਂ ਸਮਝਦਾ ਪਿਆ ਸਰ ਜੀ, ਆਪਾਂ ਨੇ ਗਾਂਵ ਤੇ ਆਪਾਂ ਗਲਤੀ ਨਹੀਂ ਕਰਦੇ।
ਕਿੰਨੇ ਆ ਗਿਣੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਬੱਚੇ ਆ ਜੀ। ਦੇਖੋ, ਉੱਨੀ ਬੱਚੇ ਆ। ਇਹ ਚਾਰ ਸੀਟਰ, ਚਾਰ ਸੀਟਰ ਪਾਸ ਆ, ਪੰਜ ਆ?
ਉਹ ਪੰਜ ਹੋ ਗਏ ਸਮਝੋ, ਪੰਜ।
ਤੇ ਉੱਨੀ ਬੱਚੇ ਬਿਠਾਏ ਆ ਤੁਸੀਂ, ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ? ਤੁਸੀਂ ਉੱਨੀ ਵੀਹ ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ, ਕਿਵੇਂ?
ਜਨਾਬ, ਹੁਣ ਤੁਹਾਡੇ ਹਮਾਰੇ ਰਸ ਵਾਲੇ ਬਾਰੀ ਪੜਦਾ।
ਤੁਹਾਡਾ ਅਸੀਂ ਚਲਾਨ ਕਰਨ ਲੱਗੇ ਆ, ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ, ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ। ਠੀਕ ਹੈ ਜੀ। ਇਹਦੇ ਵੇਖੋ ਬੀਮਾ, ਪੋਲੂਸ਼ਨ, ਹੋਰ ਕੀ ਕੁਛ ਹੈ ਨਹੀਂ। ਇਹਦੇ ਵੇਖੋ, ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਹੈ। ਨੰਬਰ ਦੋ ਤੇ ਜੀ ਮੈਂ ਮਾਪਿਆਂ ਨੂੰ, ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ। ਹੁਣ ਦੇਖੋ, ਉੱਨੀ ਬੱਚੇ ਬਿਠਾਏ ਆ, ਜਿਹੜੇ ਮਾਪਿਓ ਇਹ ਦੇਖਣ ਵੀ ਇਸ ਵਹੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣੇ ਆ, ਜਿਹੜੇ ਹੋਰ ਕਿਸੇ ਵਹੀਕਲ ਤੇ ਲਾ ਦਿਓ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਇੰਨੇ ਬੱਚੇ ਅਹ, ਬਿਠਾਓਗੇ ਇੱਕ ਵਹੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ। ਸੋ ਤੁਹਾਨੂੰ ਵੀ ਮੇਰੀ ਅਪੀਲ ਹੈ, ਪਿੱਛੇ ਟੈਕਸੀ ਸਟੈਂਡ ਵਾਲੇ ਵੀ ਖੜੇ ਆ, ਇਹਨਾਂ ਨੂੰ ਵੀ ਸੈਮੀਨਾਰ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸੀਟਡ ਆ, ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ, ਦੋ ਗੇੜੇ ਲਾ ਲਓ, ਤਿੰਨ ਲਾ ਲਓ, ਠੀਕ ਹੈ ਕਿ ਨਹੀਂ? ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨ ਤਾਂ ਹੋਊਗਾ, ਤੁਹਾਨੂੰ ਭਰਨਾ ਪੈਣਾ, ਸਿੱਧੀ ਗੱਲ ਆ।
ਨਹੀਂ ਜੀ, ਮੇਰੀ ਗੱਲ ਨਹੀਂ ਕਰਨਾ, ਨਹੀਂ ਕਰਨਾ।
ਠੀਕ ਹੈ ਕਿ ਨਹੀਂ? ਔਰ ਮਾਪਿਆਂ ਨੂੰ ਅਪੀਲ ਆ, ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ। ਇਹਨਾਂ ਨੇ ਤਾਂ ਜਿੰਨੇ ਬਿਠਾ ਲਏ ਤੁਸੀਂ, ਚਾਰ ਲਮਕਾ ਲੈਣਗੇ ਪਾਸੇ ਵੀ, ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ। ਸੋ ਧੰਨਵਾਦ ਜੀ, ਤੇ ਗਾਂਹ ਤੋਂ ਮੰਨੋਗੇ ਤਾਂ ਸਹੀ ਹੈ ਰਹੋਗੇ, ਤੇ ਨਹੀਂ ਤਾਂ ਫਿਰ ਤੁਹਾਡੀ ਮਰਜ਼ੀ।
ਨਹੀਂ ਜੀ ਭਾਈ।
ਆ ਚਲਾਨ ਫੜੋ। ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ, ਇਸ ਕਰਕੇ ਤੁਹਾਡਾ ਚਲਾਨ ਕੀਤਾ, ਇਹਨੂੰ ਭਰੋ। ਅੱਜ ਅਸੀਂ ਅਚਨਚੇਤ ਚੈਕਿੰਗ ਕੀਤੀ, ਸਾਡੇ ਧਿਆਨ 'ਚ ਸੀਗਾ ਵੀ ਬੱਚੇ ਜਿਹੜੇ ਆ ਸਕੂਲਾਂ ਤੋਂ ਲੈ ਕੇ ਆਉਂਦੇ ਆ ਵਹੀਕਲ, ਉਹ ਕਪੈਸਿਟੀ ਤੋਂ ਵੱਧ ਬਿਠਾ ਕੇ ਲੈ ਕੇ ਆਉਂਦੇ ਆ। ਅੱਜ ਅਸੀਂ ਇੱਕ ਆਟੋ ਚੈੱਕ ਕੀਤਾ, ਆਟੋ ਦੇ ਉੱਪਰ ਉੱਨੀ ਬੱਚੇ ਬੈਠੇ ਹੋਏ ਸੀ। ਬੈਠੇ ਕੀ, ਮੰਨ ਲਓ ਬਹੁਤ ਜ਼ਿਆਦਾ ਔਖੇ ਬੱਚੇ ਬੈਠੇ ਸੀਗੇ। ਦੇਖੋ, ਇੱਕ ਆਟੋ ਦੀ ਕਪੈਸਿਟੀ ਜਿਹੜੀ ਹੈ ਪੰਜ ਚਾਰ ਸਵਾਰੀਆਂ ਦੀ ਹੈਗੀ ਹੈ, ਉੱਨੀ ਬੱਚੇ ਬਹੁਤ ਜ਼ਿਆਦਾ। ਔਰ ਅਸੀਂ ਉਹਨੂੰ ਆਟੋ ਜਿਹੜਾ ਚਾਲਕ ਆ ਉਹਨੂੰ ਸਮਝਾਇਆ ਵੀ, ਉਹਨੂੰ ਉਹਦਾ ਚਲਾਨ ਵੀ ਕੀਤਾ। ਔਰ ਮੈਂ ਇੱਕ ਪੇਰੈਂਟਸ ਨੂੰ ਬੇਨਤੀ ਕਰਨਾ ਚਾਹਣਾ, ਸਕੂਲਾਂ 'ਚ ਜਿਹੜੇ ਬੱਚੇ ਆਉਂਦੇ ਆ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਹੈ ਵੀ ਜਿੰਨੇ ਕੁ ਬੱਚੇ ਦੇਖੋ ਗੱਡੀ ਉਹਦੇ ਵਿੱਚ ਬੈ- ਬੈਠ ਸਕਦੇ ਆ ਜਾਂ ਗੱਡੀ ਦੇ ਵਿੱਚ ਜਾਂ ਆਟੋ ਦੇ ਵਿੱਚ, ਉਨੇ ਬੱਚੇ ਹੀ ਬਿਠਾਓ, ਕਿਉਂਕਿ ਬੱਚਿਆਂ ਨੂੰ ਜਦੋਂ ਬੈਠਣ ਨੂੰ ਜਗ੍ਹਾ ਹੀ ਨਹੀਂ ਹੈ ਤੇ ਤੁਸੀਂ ਉਹਨੂੰ ਫੀਸ ਦੇ ਰਹੇ ਹੋ, ਉਹ ਫੀਸ ਲੈ ਕੇ ਬੱਚੇ ਵਿੱਚ ਕੁਝ ਖੜੇ ਆ, ਕੁਝ ਮੰਨ ਲਓ ਇੱਕ ਦੂਜੇ ਦੇ ਉੱਤੇ ਬੈਠੇ ਹੋਏ ਆ, ਅਚਾਨਕ ਬ੍ਰੇਕ ਲੱਗਦਾ ਜਾਂ ਕੋਈ ਹਾਦਸਾ ਵਾਪਰਦਾ, ਬੱਚੇ ਬੱਚਿਆਂ ਦੇ ਸੱਟ ਲੱਗਣ ਦਾ ਡਰ ਹੈ। ਇਸ ਕਰਕੇ ਇਸ ਨੂੰ ਤੁਸੀਂ ਆਪਣਾ ਫਰਜ਼ ਨਿਭਾਓ। ਫਰਜ਼ ਨਿਭਾਉਂਦੇ ਹੋਏ ਵੇਖੋ ਵੀ ਜਿਹੜੀ ਗੱਡੀ ਤੇ ਅਸੀਂ ਬੱਚੇ ਭੇਜ ਰਹੇ ਹਾਂ, ਬੱਚੇ ਸਾਡਾ ਸੀਟ ਤੇ ਬੈਠਾ, ਉਹ ਠੀਕ ਤਰੀਕੇ ਨਾਲ ਬੈਠਾ ਜਾਂ ਨਹੀਂ।